ਇੱਕ ਮਾਮਲਾ ਸਾਹਮਣੇ ਆਇਆ ਸ਼ਾਮ ਦੇਰੇ ਸ਼ਾਮ।
ਇਹ ਹਸਪੀਟਲ ਆਏ ਆ ਜੀ, ਇਨਫੋਰਮੇਸ਼ਨ ਮਿਲੀ ਸੀ ਕਿ ਮਸੀਤ ਚੌਂਕ ਲਾਗੇ ਝਗੜਾ ਹੋਇਆ ਤੇ ਇਹ ਮੁੰਡਾ ਅ, ਹਰਪ੍ਰੀਤ ਸਿੰਘ ਉਹ ਬੰਟੀ ਟਰੈਵਲ ਏਜੰਟੀ ਦਾ ਕੰਮ ਕਰਦਾ ਸੀਗਾ ਤੇ ਇਹਨਾਂ ਦਾ ਕਿਸੇ ਨਾਲ ਆਪਸ ਵਿੱਚ ਇਸ ਮੈਟਰ ਤੇ ਝਗੜਾ ਹੋਇਆ। ਇਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ। ਫਿਲਹਾਲ ਇਹ
ਇਹ ਕਿੱਥੇ ਦਾ ਰਹਿਣ ਵਾਲਾ ਵਾ ਤੇ
ਇੱਕ ਉਮਰ ਚਾਲੀ ਬਤਾਲੀ ਸਾਲ ਦੇ ਕਰੀਬ ਹੋਊਗੀ ਤੇ ਰਹਿਣ ਵਾਲਾ Kapurthala ਦਾ ਹੀ ਹੈ।
ਕੀ ਉਮਰ ਕਿੰਨੀ ਹੈ ਜੀ?
ਕੋਈ ਸਰ ਪੁਰਾਣੀ ਰੰਜਿਸ਼ ਲੱਗਦੀ ਹੈ, ਕੀ ਹੈ ਕੀ ਹੈ ਕੋਈ ਝਗੜਾ ਕਿਸ ਗੱਲ ਦਾ ਹੈ?
ਅਜੇ ਇਨ- ਅ, ਦੌਰਾਨ ਇਨਵੈਸਟੀਗੇਸ਼ਨ ਦੇਖਾਂਗੇ।
ਸਰ, ਇਹ Kapurthala ਦੇ ਵਿੱਚ ਆਏ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਇਹਨਾਂ ਦੀ ਸਖਤੀ ਨਾਲ ਪੇਸ਼ ਆਵਾਂਗੇ ਜੀ, ਇਹਨਾਂ ਨੂੰ ਸਖਤ ਐਕਸ਼ਨ ਲਵਾਂਗੇ ਇਹਨਾਂ ਦੇ।
ਸਰ, ਕੋਈ ਪ- ਪੈਸਿਆਂ ਦਾ ਮਾਮਲਾ ਨੂੰ ਲੈ ਕੇ ਕੋਈ ਗੱਲਬਾਤ, ਏਜੰਟੀ ਦਾ ਕੰਮ ਕਰਦੇ ਸੀ?
ਫਿਲਹਾਲ ਮੈਨੂੰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਅਜੇ ਜਾਂਚ ਜਾਰੀ ਹੈ, ਜੋ ਰਿਜ਼ਲਟ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿਆਂਗੇ।
ਸਰ, ਦੋਸ਼ੀਆਂ ਦਾ ਪਤਾ ਲੱਗ ਚੁੱਕਾ ਵੀ ਕਿ- ਕਤਲ ਕਿਹਨਾਂ ਨੇ ਕੀਤਾ ਹੈ?
ਹਲੇ ਡਾਊਟ ਆ ਕਿਹਨਾਂ ਨੇ ਕੀਤਾ, ਉਹ ਗੱਲ ਕਲੀਅਰ ਹੋ ਜੂਗੀ, ਤੁਹਾਨੂੰ ਦੱਸ ਦਾਂਗੇ ਕਿਹਨਾਂ ਨੇ ਕੀਤਾ।
ਤੇ ਸਰ, ਆਸੇ-ਪਾਸੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਅ, ਲੱਗੇ ਹੋਏ ਸੀ?
ਹਲੇ ਤਾਂ ਮੈਂ ਸਿਰਫ ਹਸਪੀਟਲ ਹੀ ਪਹੁੰਚਿਆ, ਮੌਕੇ ਤੇ ਜਾ ਕੇ ਦੇਖਦਾ ਤੇ ਕੀ ਹੈ ਤੇ ਕੀ ਨਹੀਂ।
ਸਰ, ਮੋਬਾਈਲ ਤੇ ਕਹਿੰਦੇ ਗੱਲ ਕਰ ਰਿਹਾ ਸੀ ਜਦੋਂ ਲੜਾਈ ਹੋਈ ਆ।
ਮੈਨੂੰ ਇਹਦੇ ਬਾਰੇ ਜਾਣੀ ਅਹ ਜਾਣਕਾਰੀ ਨਹੀਂ ਹੈਗੀ।
ਤੇ ਘਰਦਿਆਂ ਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਇਹਨਾਂ ਨੂੰ?
ਕਿ ਘਰਦਿਆਂ ਨੂੰ ਇਨਫੋਰਮ ਅਜੇ ਕਰਨਾ ਆ, ਮੇਰੇ ਕੋਲ ਉਹਨਾਂ ਦਾ ਨੰਬਰ ਹੈ ਨਹੀਂ।
ਜੀ।
Okay okay.
Incident ਹੋਇਆ, ਲੜਾਈ ਹੋਈ ਆ, ਇਹਦੇ ਵਿੱਚ ਬੰਦਾ ਐਕਸਪਾਇਰ ਹੋਇਆ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਕੀ?
ਸਰ, ਪੇਸ਼ੈਂਟ ਦਾ ਨਾਮ ਹਰਪ੍ਰੀਤ ਸਿੰਘ ਚੀਨਾ ਸੀ। ਇਹਦੀ ਲੜਾਈ ਮਸੀਹ ਚੌਂਕ ਹੋਈ ਆ, ਤਾਂ ਉੱਥੋਂ ਸਾਡੇ ਕੋਲ ਇਹਨਾਂ ਨਾਲ ਦੇ ਲੈ ਕੇ ਆਏ ਆ, ਬਰੋਡਡ ਮਰੀਜ਼ ਆਇਆ ਸਾਡੇ ਕੋਲ, ਬਸ ਇਹੀ ਹੈ।
ਤੇ ਡਾਕਟਰ ਸਾਹਿਬ, ਵਜ੍ਹਾ ਕੀ ਇਹਦੇ ਕੁਛ?
ਤੇਜ਼ਧਾਰ ਹਥਿਆਰ ਨਾਲ ਵਾਰ ਹੋਇਆ ਜੀ, ਛਾਤੀ ਦੇ ਵਿੱਚ ਸੱਟ ਲੱਗੀ ਹੋਈ ਹੈ ਜੀ, ਪੱਟਾਂ 'ਤੇ ਵੀ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਹੋਇਆ।
ਅੱਛਾ,
ਇਹਨਾਂ ਦੇ ਘਰ ਦੇ ਕੋਈ ਨਾਲ ਆਏ ਕਿ ਨਹੀਂ?
ਘਰ ਦਾ ਹਜੇ ਤੱਕ ਕੋਈ ਨਹੀਂ ਆਇਆ।
ਅੱਛਾ,
ਉਹ ਕਹਿੰਦੇ ਕੁਛ ਕਹਿੰਦੇ ਕਿਰਚ ਮਾਰੀ ਹੋਈ ਆ।
ਕਿਰਚ ਤੇਜ਼ਧਾਰ ਹਥਿਆਰ ਹੋ ਗਿਆ, ਕਿਰਚ ਤੇਜ਼ਧਾਰ ਹਥਿਆਰ ਹੋ ਗਿਆ।
ਅੱਛਾ ਜੀ।
ਠੀਕ ਹੈ, ਓਕੇ ਡਾਕਟਰ ਸਾਹਿਬ।
ਹਾਂਜੀ।